ਮੋਟਰ ਲੱਗੀ ਵਿੱਚ? ਅੱਛਾ, ਨਹਿਰ ਦਾ ਪਾਣੀ ਪੂਣੀ ਵੀ ਆ। ਚੱਲ ਯਾਰ, ਫੇਰ ਤੇ ਵਧੀਆ ਵਾ। ਜੇ ਵੇਲੇ ਲਾਈਟ ਬੰਦ ਹੋ ਜਾਂਦੀ ਹੈ, ਚੱਲ ਨਹਿਰ ਦਾ ਪਾਣੀ ਆਵੇ ਤੇ ਚੱਲ। ਹਾਂ ਹਾਂ, ਚੱਲ ਕੋਈ ਨਹੀਂ, ਮੈਂ ਕਰ ਲੈਣਾ ਸਲਾਹ ਇਹਨਾਂ ਨਾਲ ਤੇ ਕਰਕੇ ਫਿਰ ਮੈਂ ਦੱਸਦਾ।
ਕੀ ਕਰਨਾ ਹੈ?
ਅੱਛਾ ਅੱਛਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੰਮੀ ਨੇ ਮੇਰੇ ਵੱਲ ਆਏ ਸੀ।
ਅੱਛਾ।
ਤੇ ਡਏ ਸੀ ਸਲਾਹ ਕਰਨ।
ਕੀ ਸਲਾਹ ਕਰਨੀ?
ਤੁਹਾਡੀ ਉੱਥੇ ਪੈਲੀ ਆ, ਉਹ ਵੇਚ ਕੇ ਇੱਥੇ ਲਾਗੇ ਮਿਲਣ ਡਈ ਪੈਲੀ, ਉਹ ਲੈ ਦਈਏ ਤੁਹਾਨੂੰ।
ਨਹੀਂ ਨਹੀਂ ਸੰਦੀਪ, ਉਹ ਪੈਲੀ ਨਹੀਂ ਵੇਚਣੀ ਮੈਂ।
ਗਾੜੀਓਂ ਤੜਫਣ ਡੇ ਸੀ ਤੇ 10 500 ਰੁਪਈਆ ਹੀ ਮੰਗ ਲਿਆ ਸੀ।
ਚੱਲ ਕੋਈ ਗੱਲ ਨਹੀਂ, ਪੈਸੇ ਤੇ ਚੱਲ ਮੈਂ ਦੇ ਦਿੰਦੀ ਆ। ਤੂੰ ਨਾ ਮੰਮੀ ਡੈਡੀ ਨੂੰ ਖਪਾਇਆ ਨਾ ਕਰ ਟਾਈਮ ਨਾਲ।
ਉਹ ਗੱਲ ਤੇ ਤੇਰੀ ਠੀਕ ਆ। ਤੇ ਪੈਲੀ ਕਿੰਨੀ ਵਾ? ਅੱਛਾ, ਤਿੰਨ ਚਾਰ ਪੈਲੀਆਂ ਹੈਗੀਆਂ ਵਾ। ਮੋਟਰ ਮਾਟਰ ਲੱਗੀ ਵਿੱਚ? ਅੱਛਾ, ਨਹਿਰ ਦਾ ਪਾਣੀ ਪੂਣੀ ਵੀ ਆ। ਚੱਲ ਯਾਰ, ਫੇਰ ਤੇ ਵਧੀਆ ਵਾ। ਜੇ ਵੇਲੇ ਲਾਈਟ ਬੰਦ ਹੋ ਜਾਂਦੀ ਹੈ, ਚੱਲ ਨਹਿਰ ਦਾ ਪਾਣੀ ਆਵੇ ਤੇ ਚੱਲ। ਹਾਂ ਹਾਂ, ਚੱਲ ਕੋਈ ਨਹੀਂ, ਮੈਂ ਕਰ ਲੈਣਾ ਸਲਾਹ ਇਹਨਾਂ ਨਾਲ ਤੇ ਕਰਕੇ ਫਿਰ ਮੈਂ ਦੱਸਦਾ ਤੁਹਾਨੂੰ। ਠੀਕ ਆ, ਠੀਕ ਆ। ਓਏ ਆਹੋ, ਪ੍ਰਾਹੁਣਾ ਕਿਤੇ ਗਿਆ ਹੁੰਦਾ ਤੇ ਫਿਰ ਕਰਕੇ ਗੱਲਬਾਤ ਫਿਰ ਦੱਸ ਦਿੰਦਾ। ਠੀਕ ਆ, ਚੰਗਾ ਚੰਗਾ, ਓਕੇ। ਰਮਨ ਨੂੰ ਆਖਦਾ ਮੈਂ। ਰਮਨ!
ਹਾਂਜੀ।
ਆ ਗੱਲ ਸੁਣ ਮੇਰੀ।
ਆ ਗਈ ਜੀ। ਹਾਂਜੀ, ਕਿਹਦਾ ਫੋਨ ਆਉਣ ਡਿਆ ਸੀ?
ਓਏ ਆ ਮਾਨ ਦਾ ਫੋਨ ਆਉਣ ਡਿਆ ਸੀ।
ਕੀ ਕਹਿਣ ਡਿਆ?
ਉਹ ਕਹਿੰਦਾ ਵੀ ਪੈਲੀਆਂ ਤਿੰਨ ਚਾਰ ਹੈਗੀਆਂ ਵਾ, ਮੋਟਰ ਵਿੱਚ ਲੱਗੀ ਆ।
ਲਾਗੇ ਹੀ?
ਆਹੋ, ਆਪਣੇ ਲਾਗੇ ਹੀ ਆ।
ਅੱਛਾ।
ਤੇ ਕਹਿੰਦਾ ਜੇ ਵੇਖ ਲਓ ਜੇ ਲੈਣੀਆਂ ਤੇ।
ਮੇਰੀ ਗੱਲ ਸੁਣੋ, 3-4 ਕਿੱਲੇ ਅਸੀਂ ਇਕੱਠੇ ਕਿੱਥੋਂ ਲੈ ਲੈਣੇ ਆ? ਇੰਨੇ ਪੈਸੇ ਕਿੱਥੋਂ ਰੱਖੇ ਸਾਡੇ ਕੋਲ?
ਉਹ ਚੱਲ ਮੇਰਾ ਇਰਾਦਾ ਇਹ ਸੀ ਵੀ ਪ੍ਰਾਹੁਣੇ ਨੂੰ ਕਹਿਣਾ ਵੀ ਉੱਥੋਂ ਵੇਚ ਕੇ ਤੇ ਫਿਰ ਇੱਥੇ ਲੈ ਦਿੰਦੇ ਉਹਨੂੰ।
ਹੁਣ ਉਹਦੇ ਨਾਲ ਸਲਾਹ ਕੀਤਿਆਂ ਹੀ ਆ ਨਾ, ਕੀ ਪਤਾ ਉਹਨੇ ਮੰਨਣਾ ਕਿ ਨਹੀਂ ਮੰਨਣਾ। ਪਿੰਡ ਛੱਡਣ ਨੂੰ ਵੀ ਕਿੱਥੇ ਜੀ ਕਰਦਾ ਵਾ, ਜੰਮਣ ਭੋ ਹੁੰਦੀ ਆਪਣੀ।
ਉਹ ਦਿਲ ਤੇ ਨਹੀਂ, ਇਹ ਤਾਂ ਹੈ ਹੀ ਆ, ਪਰ ਹੁਣ ਸ਼ਰੀਕ ਉਹਦੇ ਪੈਰ ਨਹੀਂ ਲੱਗਣ ਦੇਣੇ, ਜਾਣਾ ਕਿੱਥੇ ਇਹਨੇ? ਕੱਲਾ ਕੱਲਾ ਹੈਗਾ।
ਇਸੇ ਡਰ ਦਾ ਕਰਕੇ ਤੇ ਇੱਥੇ ਲਿਆਂਦਾ ਵਾ ਵੀ ਉੱਥੇ ਕੋਈ ਅਬੀ ਨਬੀ ਹੋ ਗਈ ਤੇ ਫੇਰ ਕੀ ਕਰਾਂਗੇ?
ਨਹੀਂ, ਇਹ ਵੀ ਗੱਲ ਉਹਨੂੰ ਮੈਂ ਕਹੀ ਆ, ਮੈਂ ਕਿਹਾ ਵੀ ਪ੍ਰਾਹੁਣੇ ਨੂੰ ਪੁੱਛ ਲੈਂਦੇ ਆ, ਜੇ ਤੇ ਮੰਨੂਗਾ ਤੇ ਫਿਰ ਤੈਨੂੰ ਮੈਂ ਦੱਸ ਦਿੰਦਾ। ਕਹਿੰਦਾ ਚੱਲ ਸਲਾਹ ਕਰਕੇ ਤੇ ਦੱਸ ਦੇ।
ਚਲੋ ਕੋਈ ਗੱਲ ਨਹੀਂ ਫਿਰ, ਪਹਿਲਾਂ ਤਾਂ ਮੈਂ ਸੰਦੀਪ ਨਾਲ ਗੱਲ ਕਰਦੀ ਆ ਕਿ ਸੰਦੀਪ ਕੀ ਚਾਹੁੰਦੀ ਆ। ਪ੍ਰਾਹੁਣੇ ਨਾਲ ਬਾਅਦ ਚ ਗੱਲ ਕਰਿਓ, ਨਾਲੇ ਲਵਲੀ ਨਾਲ ਵੀ ਸਲਾਹ ਕਰ ਲਈਏ। ਮੁੜ ਕੇ ਇਹ ਨਾ ਕਵੇ ਵੀ ਮੇਰਾ ਮਾਂ ਪਿਓ ਪ੍ਰਧਾਨ ਬਣਦਾ ਫਿਰਦਾ ਵਾ ਤੇ ਮੇਰਾ ਸ਼ਰੀਕਾ ਬਣਾਤਾ ਵਾ। ਚੱਲ ਕਹਿਣਾ ਤਾਂ ਉਹਨੇ ਕੁਝ ਨਹੀਂਗਾ, ਮੈਨੂੰ ਪਤਾ ਵਾ, ਪਰ ਸਾਡੀ ਗੱਲ ਕਰਨ ਦਾ ਕਿਹੜਾ ਫਰਜ਼ ਬਣਦਾ ਵਾ।
ਚੱਲ ਕਰ ਲਾ, ਸੰਦੀਪ ਨੂੰ ਪੁੱਛ ਲਾ ਵੀ ਇਦਾਂ ਕਰਕੇ ਆਹ ਗੱਲਬਾਤ ਈ ਓ, ਤੇ ਭਲਕੇ ਇਹ ਨਾ ਕਹੀਂ ਵੀ ਸਾਡੀ ਪੈਲੀ ਵਿਕਾਤੀ ਉੱਥੋਂ।
ਕੋਈ ਗੱਲ ਨਹੀਂ, ਸੰਦੀਪ ਅੰਦਰ ਹੀ ਹੋਣੀ ਆ, ਮੈਂ ਕਰ ਲੈਣੀ ਆ ਉਹਦੇ ਨਾਲ ਗੱਲ।
ਚੱਲ ਕਰਕੇ ਤੇ ਫਿਰ ਦੱਸੀ ਮੈਨੂੰ ਹੈਂ।
ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ ਕਿ ਕਿੱਦਾਂ ਅਗਲੇ ਜਵਾਈ ਭਾਈ ਨੂੰ ਕਹਿਣਾ ਹੁੰਦਾ ਵਾ ਵੀ ਉੱਥੋਂ ਵੇਚ ਕੇ ਤੇ ਇੱਥੇ ਲੈ ਦਿੰਦੇ ਆ।
ਤੇ ਜਦੋਂ ਫਿਰ ਇੱਥੇ ਰਹਿਣਾ ਤੇ ਇੱਥੇ ਤੇ ਲਾਗੇ ਵਾਹੀ ਜਾਊਗਾ।
ਚੱਲ ਕੋਈ ਨਹੀਂ, ਆ ਜਾਓ ਫਿਰ ਕਰ ਲੈਣੀ ਗੱਲ, ਹੋਰ ਕੀ ਆ। ਸੰਦੀਪ।
ਆਜੋ ਮੰਮੀ।
ਪੁੱਤ ਸਫਾਈ ਕਰਨ ਡਈ ਆ?
ਹਾਂਜੀ।
ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਆ।
ਕੀ ਗੱਲ ਹੋਈ ਮੰਮੀ?
ਗੱਲ ਤੇ ਨੀ ਗੀ ਕੋਈ ਵੀ ਹੋਈ। ਮੈਂ ਨਾ ਤੇਰੇ ਮੂੰਹ ਵੱਲ ਵੇਂਦੀ ਰਹਿੰਦੀ ਆ। ਤੂੰ ਨਾ ਖੁੱਲ ਕੇ ਨਾ ਤੇ ਕੋਈ ਗੱਲਬਾਤ ਹੀ ਕਰਦੀ ਆ ਤੇ ਨਾ ਪਹਿਲਾਂ ਵਾਂਗੂ ਹੱਸਦੀ ਖੇਡਦੀ ਆ। ਆਪਣੇ ਮਨ ਤੇ ਕੋਈ ਬੋਝ ਨਾ ਰੱਖ।
ਨਹੀਂ ਨਹੀਂ ਮੰਮੀ, ਤੁਹਾਨੂੰ ਵੀ ਪਤਾ ਵਾ, ਪਹਿਲਾਂ ਮੈਂ ਕੁਆਰੀ ਸੀ, ਹੁਣ ਮੈਂ ਵਿਆਹੀ ਗਈ ਆ, ਫਰਕ ਪੈ ਹੀ ਜਾਂਦਾ ਫਿਰ ਵੀ।
ਲੈ ਦੱਸ, ਕਮਲੀ ਨਾ ਹੋਵੇ ਤੇ ਕਾਹਦਾ ਫਰਕ ਪੈਂਦਾ ਵਾ? ਮਾਪਿਆਂ ਦੇ ਘਰ ਵਾਂ ਤੂੰ ਤੇ ਨਾਲੇ ਪ੍ਰਾਹੁਣਾ ਕੀ ਸੋਚੂਗਾ?
ਇਹ ਵੀ ਸਗੋਂ ਮੈਨੂੰ ਕਹਿਣ ਡੇ ਸੀ ਕਿ ਮੈਂ ਆ ਤੇ ਗਿਆ ਵਾਂ, ਮੈਨੂੰ ਸ਼ਰਮ ਆਉਂਦੀ ਆ ਘਰ ਜਵਾਈ ਬਣਦਿਆਂ।
ਲੈ ਪੁੱਤ, ਸ਼ਰਮ ਵਾਲੀ ਕਿਹੜੀ ਗੱਲ ਵਾ? ਜੇ ਉੱਥੇ ਮਾਂ ਪਿਓ ਦੇ ਨਹੀਂ ਹੈਗੇ, ਅਸੀਂ ਤੇ ਮਾਂ ਪਿਓ ਹੈਗੇ ਆ ਨਾ।
ਤੁਹਾਨੂੰ ਵੀ ਪਤਾ ਮੰਮੀ, ਉਸੇ ਨਾ ਸ਼ਰੀਕਾ ਨਹੀਂ ਛੱਡਦਾ ਸੀ। ਕਦੀ ਆਹ ਗੱਲ ਕਰ, ਕਦੀ ਉਹ ਕਰ।
ਮੈਨੂੰ ਪਤਾ ਵਾ। ਸਗੋਂ ਤੂੰ ਉਹਨੂੰ ਵੀ ਖੁਸ਼ ਰੱਖਿਆ ਕਰ, ਲਾਗੇ ਵਿਆਹ ਕਰ ਆਪਣੇ ਡੈਡੀ ਦੇ।
ਨਹੀਂ ਨਹੀਂ, ਮੈਂ ਤੇ ਸਗੋਂ ਕਿਹਾ ਇਹਨਾਂ ਨੂੰ, ਮੈਂ ਕਿਹਾ ਤੁਸੀਂ ਓਪਰਾ ਨਾ ਸਮਝਿਓ, ਆਪਣੇ ਹੀ ਆ ਇਹ ਵੀ।
ਉਹਨੂੰ ਕਹਿ ਵੀ ਲਵਲੀ ਨੂੰ ਵੀ ਆਪਣਾ ਭਰਾ ਹੀ ਸਮਝ, ਕੋਈ ਗੱਲ ਨਹੀਂ, ਰਲ ਮਿਲ ਕੇ ਝੱਟ ਹੀ ਪੁੱਤ ਦਿਨ ਲੰਘ ਜਾਂਦੇ ਹੁੰਦੇ ਆ।
ਹਾਂਜੀ। ਨਹੀਂ ਨਹੀਂ, ਮੈਂ ਤਾਂ ਸਮਝਾਇਆ ਸੀ ਉਦਾਂ ਉਹਨਾਂ ਨੂੰ। ਤੇ ਤੁਸੀਂ ਨਾ।
ਨਾਲੇ ਨਾ ਇੱਥੇ ਨਾ ਲਾਗੇ ਪੈਲੀ ਮਿਲਣ ਡਈ ਆ।
ਅੱਛਾ।
ਮੈਂ ਕਿਹਾ ਤੇਰੇ ਡੈਡੀ ਮੇਰੇ ਨਾਲ ਸਲਾਹ ਡਏ ਸੀਗੇ ਕਰਨ, ਤਾਂ ਉਹਨਾਂ ਨੂੰ ਕਹਿੰਨੀ ਆ ਵੀ ਜੇ ਇੱਥੇ ਮਿਲਦੀ ਆ ਨਾ ਤਾਂ ਤੁਹਾਨੂੰ ਆਪਣੇ ਲਾਗੇ ਹੀ ਲੈ ਦੇਣ।
ਹੂੰ ਹੂੰ। ਹਾਂਜੀ, ਇਹ ਵੀ ਗੱਲ ਸਹੀ ਆ।
ਹੈਨਾ?
ਹਾਂਜੀ।
ਉੱਥੇ ਨਾ ਸਾਨੂੰ ਵੀ ਡਰ ਰਹਿੰਦਾ ਵਾ। ਹੁਣ ਵੇਖ, ਦਲਜੀਤ ਨੂੰ ਰਾਤ ਬਰਾਤੇ ਪਾਣੀ ਪੂਣੀ ਲਾਉਣ ਤੇ ਜਾਣਾ ਹੀ ਪੈਣਾ, ਤੇ ਤੂੰ ਵੀ ਘਰ ਵਿੱਚ ਇਕੱਲੀ, ਤੇ ਅਗਲੇ ਸੱਟ ਪੇਟ ਹੀ ਲਾ ਦੇਣ, ਫੇਰ ਕੀ ਕਰਨਾ ਵਾ?
ਹਾਂਜੀ, ਇਹ ਤੇ ਗੱਲ ਹੈ ਵਾ। ਇਹ ਤੇ ਗੱਲ ਸਹੀ ਆ। ਨਹੀਂ ਨਹੀਂ ਮੰਮੀ, ਕੱਲਿਆਂ ਨੂੰ ਨਹੀਂ ਭੇਜਣਾ। ਤੁਸੀਂ ਡੈਡੀ ਨੂੰ ਕਿਹੋ ਸਲਾਹ ਕਰਨ ਇਹਨਾਂ ਦੇ ਨਾਲ।
ਨਹੀਂ, ਸਲਾਹ ਕਰ ਲੈਂਦੇ ਆ, ਜੇ ਇੱਥੇ ਪੈਲੀ ਮਿਲੂਗੀ ਨਾ ਆਪਾਂ ਇੱਥੇ ਲੈ ਲਾਂਗੇ, ਤੇ ਕੋਈ ਗੱਲ ਨਹੀਂ, ਥੱਲੇ ਬਣਿਆ ਵਾ, ਉੱਤੇ ਪੋਰਸ਼ਨ ਬਣਾ ਲਾਂਗੇ ਇੱਕ ਹੋਰ।
ਹਾਂਜੀ। ਹਾਂਜੀ ਹਾਂਜੀ। ਆਹੋ ਚਲੋ, ਉਹ ਤੋਂ ਬਾਅਦ ਹੀ ਸੋਚਾਂਗੇ ਫਿਰ।
ਆਹੋ, ਅਜੇ ਤਾਂ ਆਪਾਂ ਇਕੱਲੇ ਹੀ ਆ, ਕੋਈ ਗੱਲ ਨਹੀਂ। ਉਦੋਂ ਔਖਾ ਹੁੰਦਾ ਵਾ ਜਦੋਂ ਨੂੰਹ ਧੀ ਘਰ ਵਿੱਚ ਆਈ ਹੋਵੇ।
ਹਾਂਜੀ ਹਾਂਜੀ।
ਹੁਣ ਤੇ ਪਹਿਲਾਂ ਵਾਲੀ ਗੱਲ ਵਾ।
ਨਹੀਂ, ਫਿਰ ਕੋਈ ਨਾ ਕੁਝ ਕਰਨਾ ਪੈਣਾ, ਤੁਹਾਨੂੰ ਪਤਾ ਭਾਬੀ ਆ ਗਈ ਤੇ ਫਿਰ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਭਾਬੀ ਵੀ ਅਸੀਂ ਚੰਗੇ ਪਰਿਵਾਰ ਦੀ ਲਿਆਵਾਂਗੇ ਸੋਚ ਸਮਝ ਕੇ ਹੀ।
ਚਲੋ ਮੰਮੀ, ਕਿਸੇ ਨੇ ਵਿੱਚ ਥੋੜੀ ਵੜ ਕੇ ਵੇਖਿਆ ਹੁੰਦਾ ਵਾ।
ਹੈ ਤੇ ਏਦਾਂ ਹੀ ਆ, ਤਾਂ ਭਰਾ ਆਪਣੇ ਦਾ ਕੰਮ ਵੇਖ ਲਾ।
ਚਲ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਇਦਾਂ ਕਰਿਆ ਕਰੋ, ਹੁਣ ਹੀ ਤਾਂ ਉਮਰ ਵਾ ਉਹਦੀ।
ਉਮਰ ਤੇ ਹੈਗੀ ਆ।
ਬਾਅਦ 'ਚ ਤੁਹਾਨੂੰ ਵੀ ਪਤਾ ਵਾ, ਹੁਣ ਮੈਨੂੰ ਪੁੱਛ ਕੇ ਵੇਖੋ ਹਾਂ, ਕਿੰਨੇ ਬੋਝ ਪੈ ਜਾਂਦੇ ਸਿਰ ਤੇ।
ਹੈ ਤੇ ਪੁੱਤ ਏਦਾਂ ਵਾ, ਪਰ ਪਿਓ ਆਪਣੇ ਨਾਲ ਕੰਮ ਕਰਾਵੇ ਫੇਰ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਜਿੰਨਾ ਚਿਰ ਇਹ ਹੈਗੇ ਨਾ, ਐਸ਼ ਲੈਣ ਦੋ, ਕੋਈ ਗੱਲ ਨਹੀਂ।
ਨਾਲੇ ਪ੍ਰਾਹੁਣੇ ਨੂੰ ਪੁੱਛ ਲਿਆ ਕਰ ਵੀ ਕੀ ਖਾਣਾ ਵਾ, ਮੈਂ ਕੀ ਬਣਾਵਾਂ।
ਨਹੀਂ ਨਹੀਂ ਮੰਮੀ, ਉਹ ਜੋ ਬਣਿਆ ਖਾ ਹੀ ਲੈਂਦੇ ਆ, ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਿਆ ਕਰੋ।
ਚੱਲ ਕੋਈ ਨਹੀਂ ਪੁੱਤ, ਅਗਲੇ ਦੀ ਪਸੰਦ ਹੁੰਦੀ ਆ। ਹੁਣ ਆਪ ਤੇ ਕਹਿ ਹੀ ਨਹੀਂ ਸਕਦਾ ਵੀ ਮੈਂ ਆਹ ਖਾਣਾ ਤੇ ਆਹ ਬਣਾਉ, ਤੇ ਆਪ ਪੁੱਛ ਲਿਆ ਕਰ ਤੂੰ।
ਉਹ ਚਲੋ। ਹਾਂਜੀ, ਕੋਈ ਗੱਲ ਨਹੀਂ, ਉਹਨਾਂ ਨੇ ਆਪੇ ਦੱਸ ਦੇਣਾ ਹੁੰਦਾ ਵਾ ਕਿ ਮੈਨੂੰ ਅੱਜ ਆਹ ਬਣਾ ਦੇ।
ਆਹੋ, ਪੁੱਛ ਕੇ ਫੇਰ ਬਣਾਇਆ ਕਰ।
ਹਾਂਜੀ ਹਾਂਜੀ, ਤੇ ਤੁਸੀਂ ਨਾ ਕੋਈ ਵੀ ਟੈਨਸ਼ਨ ਨਾ ਲਓ, ਠੀਕ ਹੈ? ਅਸੀਂ ਠੀਕ ਵਾਂ ਇੱਥੇ, ਖੁਸ਼ ਵਾਂ।
ਚੱਲ ਪੁੱਤ, ਮੈਨੂੰ ਇਹ ਟੈਨਸ਼ਨ ਸੀਗੀ, ਚੱਲ ਮੁੰਡਾ ਸਾਨੂੰ ਵਧੀਆ ਮਿਲ ਗਿਆ ਵਾ।
ਨਾ ਕੁਝ ਖਾਂਦਾ ਨਾ ਕੁਝ ਪੀਂਦਾ, ਸੁਭਾਅ ਵੀ ਉਹਦਾ ਚੰਗਾ ਵਾ, ਇਹੋ ਕੁਝ ਹੀ ਹੁੰਦਾ ਵਾ।
ਹਾਂਜੀ। ਹਾਂਜੀ ਹਾਂਜੀ।
ਚੱਲ ਕਿਤੇ।
ਨਹੀਂ ਤੇ ਅੱਜ ਕੱਲ੍ਹ ਦੇ ਕੌਣ ਜਵਾਈ ਹੈ ਜਿਹੜਾ ਘਰ ਦਾ ਕੰਮ ਕਰਦਾ ਇੱਥੇ।
ਸਹੀ ਗੱਲ ਵਾ। ਨਾਲੇ ਇਹ ਆ, ਮੈਂ ਤੇਰੇ ਡੈਡੀ ਨੂੰ ਕਹਿਣ ਡਈ ਹਾਂ, ਮੈਂ ਬੰਬੀ ਤੇ ਨਾ ਉਹਨੂੰ ਖੜਿਆ ਕਰੋ, ਚੰਗੇ ਨਹੀਂ ਲੱਗੀਦਾ।
ਚਲੋ ਕੋਈ ਗੱਲ ਨਹੀਂ ਮੰਮੀ, ਪੋਤੀ ਆ ਉਹ ਵੀ ਉਹਨਾਂ ਦਾ।
ਹੈ ਤਾਂ ਪੁੱਤ ਪੁੱਤ ਹੀ ਆ, ਪਰ ਮੈਨੂੰ ਸ਼ਰਮ ਜਿਹੀ ਆਉਂਦੀ ਆ, ਲੋਕੀ ਕੀ ਕਹਿਣਗੇ।
ਤੁਸੀਂ ਨਾ ਇਦਾਂ ਸਮਝਿਆ ਕਰੋ, ਫਿਰ ਉਹ ਆਪੇ ਇਦਾਂ ਕਹਿਣਗੇ ਕਿ ਮੈਨੂੰ ਜਵਾਈ ਸਮਝਦੇ ਆ, ਪੁੱਤ ਤਾਂ ਨਹੀਂ ਨਾ ਸਮਝਦੇ।
ਨਹੀਂ ਨਹੀਂ, ਅਸੀਂ ਤਾਂ ਪੁੱਤਾਂ ਨਾਲੋਂ ਪੁੱਤ ਵੱਧ ਸਮਝਦੇ ਆ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪੇ ਕਰ ਲੈਂਦੇ ਹੁੰਦੇ ਕੰਮ।
ਚੱਲ ਮੈਂ ਚਾਹ ਬਣਾਈ ਆ, ਉਹ ਚਾਹ ਪੀਏ ਸਾਰੇ ਜਣੇ।
ਚਲੋ ਆ ਜਾਓ। ਮੇਰੀ ਗੱਲ ਸੁਣੋ, ਕੀ ਕਰਨ ਦੇ ਤੁਸੀਂ?
ਹਾਂਜੀ। ਕੁਝ ਨਹੀਂ, ਵਿਹਲੇ ਬੈਠੇ, ਕੀ ਕਰਨਾ ਹੈ?
ਅੱਛਾ ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੰਮੀ ਨਾ ਮੇਰੇ ਵੱਲ ਆਏ ਸੀ ਤੇ ਡੇ ਸੀ ਸਲਾਹ ਕਰਨ ਕਿ ਜਿਹੜੀ ਤੁਹਾਡੀ ਉੱਥੇ ਪੈਲੀ ਆ, ਉਹ ਵੇਚ ਕੇ ਤੇ ਇੱਥੇ ਲਾਗੇ ਮਿਲਣ ਦੀ ਪੈਲੀ, ਉਹ ਲੈ ਦਈਏ ਤੁਹਾਨੂੰ।
ਅੱਛਾ। ਕੀ ਸਲਾਹ ਕਰਨਾ ਹੈ? ਨਹੀਂ ਨਹੀਂ ਸੰਦੀਪ, ਉਹ ਪੈਲੀ ਨਹੀਂ ਵੇਚਣੀ ਮੈਂ ਅਜੇ।
ਤੁਹਾਨੂੰ ਵੀ ਪਤਾ ਵਾ, ਹਨੇਰੇ ਜਾਣਾ ਪੈਂਦਾ ਉੱਥੇ ਪਾਣੀ ਪੂਣੀ ਲਾਉਣ, ਤੇ ਫਿਰ ਮੈਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਭੇਜਣਾ ਉੱਥੇ। ਤੁਹਾਨੂੰ ਵੀ ਪਤਾ ਸ਼ਰੀਕਾ ਕਿੱਦਾਂ ਕਰਦੇ ਹੋ।
ਸੰਦੀਪ, ਹੁਣ ਡਰ ਕੇ ਫਿਰ ਇੱਥੇ ਥੋੜ੍ਹੀ ਆ ਜਾਣਾ ਪੱਕੇ ਹੀ। ਹੁਣ ਮੈਂ ਤੁਹਾਡੇ ਕਹਿਣ ਤੇ ਆ ਗਿਆ ਵਾਂ, ਚਲੋ ਕੋਈ ਗੱਲ ਨਹੀਂ, ਕੋਈ 10 ਦਿਨ 5 ਦਿਨ ਮੈਂ ਰਹਿ ਕੇ ਚੱਲ ਜਾਂਦਾ ਵਾਂ, ਪਰ ਮੈਂ ਪੱਕਾ ਨਹੀਂ ਮੈਂ ਆਉਣਾ ਇੱਥੇ।
ਨਹੀਂ ਨਹੀਂ, ਮੰਮੀ ਹੁਣਾਂ ਨੇ ਨਹੀਂ ਜਾਣ ਦੇਣਾ, ਤੁਹਾਨੂੰ ਵੀ ਪਤਾ ਵਾ ਕਿ ਅਸੀਂ ਉੱਥੇ ਇਕੱਲੇ ਕੀ ਕਰਾਂਗੇ।
ਮੇਰੀ ਗੱਲ ਸੁਣ।
ਜੇ ਬਹੁਤੀ ਗੱਲ ਹੋਊਗੀ, ਆਪਾਂ ਇੱਥੇ ਥਾਂ ਲੈ ਕੇ ਤੇ ਕੋਠੀ ਪਾ ਲੈਂਦੇ ਆ।
ਨਹੀਂ, ਡਰ ਡਰ ਕੇ ਕਿੰਨਾ ਕੁ ਸਮਾਂ ਕੱਟਣਾ ਵਾ? ਉਦੋਂ ਡਰ ਕੇ ਆ ਗਏ, ਜੇ ਕੱਲ੍ਹ ਨੂੰ ਇੱਥੇ ਕਿਸੇ ਨੇ ਕੋਈ ਕਿਹਾ ਫਿਰ?
ਇੱਥੇ ਕਿਸੇ ਨੇ ਕੁਝ ਨਹੀਂ ਕਹਿਣਾ।
ਤੂੰ ਕਹਿਣ ਡਈ ਨਾ ਵੀ ਇੱਥੇ ਪੈਲੀ ਲੈ ਕੇ ਉੱਥੇ ਘਰ ਬਣਾ ਲਾਂਗੇ, ਹੁਣ ਉੱਥੇ ਕੋਈ ਹੋਇਆ ਸ਼ਰੀਕ ਉਹੋ ਜਿਹਾ, ਫਿਰ ਉੱਥੋਂ ਵੀ ਭੱਜ ਜਾਂਗੇ।
ਜੇ ਕੱਲ ਨੂੰ ਕੋਈ
ਸਾਰੀ ਉਮਰ ਇਹੀ ਕੰਮ ਕਰਨਾ ਵਾ।
ਮੰਮੀ ਨੇ ਤੇ ਇਹੀ ਸਲਾਹ ਦਿੱਤੀ ਸੀ ਕਿ ਚੱਲ ਉੱਪਰ ਪਾ ਦਾਂਗੇ ਤੁਹਾਨੂੰ ਕਮਰੇ ਕੋਠੇ ਤੇ।
ਹੁਣ ਇੰਨੀ ਸੰਦੀਪ, ਇਦਾਂ ਚੰਗੇ ਨਹੀਂ ਲੱਗਦਾ ਘਰ ਜਵਾਈ ਬਣ ਕੇ ਰਹਿਣਾ। ਮੈਂ ਚਲੋ ਉੱਦਾਂ ਤੁਹਾਡੇ ਕਹਿਣ ਤੇ ਆ ਗਿਆ, ਮੰਮੀ ਉਹਨਾਂ ਦੇ ਕਹਿਣ ਤੇ ਇੱਥੇ ਆ ਗਿਆ ਵਾਂ ਵੀ ਚਲੋ ਉੱਥੇ ਡੇਲੀ ਲੜਾਈ ਹੁੰਦੀ ਸੀ ਨਾ, ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਸੀ, ਤਾਂ ਕਰਕੇ ਮੈਂ ਇੱਥੇ ਆ ਗਿਆ ਵਾਂ।
ਨਹੀਂ ਨਹੀਂ, ਮੈਂ ਨਹੀਂ ਤੁਹਾਨੂੰ ਉੱਥੇ ਲੈ ਕੇ ਜਾਣਾ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਤੇ ਫੇਰ ਮੈਂ ਇਕੱਲੀ ਉੱਥੇ ਕੀ ਕਰੂੰਗੀ?
ਸੰਦੀਪ, ਮੇਰੀ ਗੱਲ ਸੁਣ।
ਤੁਸੀਂ ਤੇ ਗੱਲ ਜਰਦੇ ਨਹੀਂ ਉਹਨਾਂ ਦੀ।
ਡਰ ਕੇ ਹੁਣ ਘਰ ਛੱਡ ਕੇ ਆਏ ਨਾ ਇੱਥੇ ਪੱਕੇ ਹੀ।
ਅਸੀਂ ਨਹੀਂ ਜਾਣਾ ਉੱਥੇ, ਠੀਕ ਆ ਨਾ? ਇੱਥੇ ਪਾ ਲਾਂਗੇ ਕੋਠੀ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਕਰ ਲਾਂਗਾ ਮੈਂ।
ਤੇ ਮੰਮੀ ਕਹਿਣ ਡੇ ਸੀ ਤੇ ਤੂੰ ਸਲਾਹ ਕਰ ਲਾ ਦਲਜੀਤ ਦੇ ਨਾਲ, ਕੀ ਕਹਿੰਦਾ ਵਾ।
ਕੋਈ ਗੱਲ ਨਹੀਂ, ਮੈਂ ਸੋਚ ਕੇ ਦੱਸਾਂਗਾ ਫਿਰ, ਕੋਈ ਗੱਲ ਨਹੀਂ, ਸੋਚ ਲੈਂਦੇ ਹਾਂ।
ਸੋਚਣਾ ਕੀ ਆ, ਹਾਂ ਕਰ ਦਿਓ ਤੁਸੀਂ।
ਕੋਈ ਗੱਲ ਨਹੀਂ ਸੰਦੀਪ, ਮੈਨੂੰ ਟਾਈਮ ਚਾਹੀਦਾ ਵਾ, ਮੈਂ ਸੋਚ ਕੇ ਨਾ ਦੱਸ ਦੂੰਗਾ, ਫਿਰ ਦੱਸ ਦੀ ਮੰਮੀ ਹੋਣਾ ਨੂੰ।
ਉਹ ਤਾਂ ਸਗੋਂ ਕਹਿਣ ਡੇ ਸੀ।
ਸੰਦੀਪ, ਤੂੰ ਮੈਨੂੰ ਇੰਨਾ ਜ਼ੋਰ ਪਾਉਣ ਡਈ ਆ ਕਿ ਪੱਕੇ ਇੱਥੇ ਆ ਜਾਈਏ, ਹਜੇ ਤੇ ਲਵਲੀ ਵਿਆਹਿਆ ਨਹੀਂ ਆ, ਜੇ ਕੱਲ ਨੂੰ ਵਿਆਹ ਹੋ ਗਿਆ ਨਾ ਤੇ ਬੜਾ ਔਖਾ ਹੋ ਜਾਣਾ ਈ।
ਉਹ ਕੋਈ ਗੱਲ ਨਹੀਂ, ਲਵਲੀ ਇਦਾਂ ਦਾ ਨਹੀਂ ਹੈਗਾ।
ਉਹ ਲਵਲੀ ਨਹੀਂ ਇਦਾਂ ਦਾ ਹੈਗਾ, ਆਉਣ ਵਾਲੀ ਦਾ ਪਤਾ ਵਾ ਕਿੱਦਾਂ ਦੀ ਆਉਣੀ ਕਿੱਦਾਂ ਦੀ ਨਹੀਂ।
ਚਲੋ ਕੋਈ ਗੱਲ ਨਹੀਂ, ਵਿਆਹ ਤੋਂ ਪਹਿਲਾਂ ਹੀ ਆਪਾਂ ਕਮਰੇ ਪਾ ਲੈਂਦੇ ਆ ਜੇ ਬਹੁਤੀ ਗੱਲ ਵਾ ਤੇ। ਪਰ ਮੈਂ ਨਹੀਂ ਉੱਥੇ ਤੁਹਾਨੂੰ ਖੜਨਾ, ਠੀਕ ਆ ਨਾ?
ਕੋਈ ਗੱਲ ਨਹੀਂ ਸੰਦੀਪ, ਮੈਨੂੰ ਨਾ ਸੋਚਣ ਦਾ ਟਾਈਮ ਦੇ, ਮੈਂ ਸੋਚ ਕੇ ਦੱਸ ਦੂੰਗਾ ਤੁਹਾਨੂੰ।
ਮੈਨੂੰ ਲੜਾਈ ਚੰਗੀ ਨਹੀਂ ਲੱਗਦੀ। ਚਲੋ ਠੀਕ ਆ, ਮੈਨੂੰ ਸੋਚ ਕੇ ਦੱਸ ਦਿਓ ਫਿਰ, ਠੀਕ ਹੈ? ਮੈਂ ਮੰਮੀ ਨੂੰ ਜਵਾਬ ਦੇਣਾ ਵਾ।
ਦੱਸ ਦੂੰਗਾ ਮੈਂ, ਕੋਈ ਗੱਲ ਨੀ।
ਇਹ ਤੇ ਮੈਨੂੰ ਕਹੀ ਜਾਣ ਡੇ ਆ ਕਿ ਉਥੋਂ ਪੈਲੀ ਵੇਚ ਕੇ ਇੱਥੇ ਆ ਜਾ, ਬਸ ਘਰ ਛੱਡੇ ਜਾਂਦੇ ਆ ਭਲਾ। ਇਹਨਾਂ ਦੇ ਕਹਿਣ ਤੇ ਮੈਂ ਇੱਥੇ ਆ ਗਿਆ ਵਾਂ, ਇੰਨਾ ਨਹੀਂ ਕਰਦੇ।
ਵੇਖ ਤੂੰ, ਆ ਮੱਝ ਦੇ ਗਾੜੀ ਤੂੜੀ ਸੁੱਟ ਕੇ ਤੇ ਖਰੇ ਕਿੱਥੇ ਨਿਕਲ ਗਿਆ ਈ ਓ। ਵੀ ਤੂੰ ਪੱਠੇ ਪਾਉਣੇ ਆ ਤੇ ਉਹਨੂੰ ਹਰਿਆ ਰੁੱਗ ਵੱਢ ਕੇ ਪਾ ਦੇ, ਨਿਰੀ ਤੂੜੀ ਪਾ ਗਿਆ ਈ ਓ। ਕੀ ਉਹਨੇ ਦੁੱਧ ਦੇਣਾ ਰਾਤ ਨੂੰ ਘੁੱਟ?
ਮੰਮੀ, ਕੀ ਕਰਨ ਦੇ ਆ?
ਕਰਨਾ ਕੀ ਆ ਧੀਏ, ਮੈਂ ਵੇਖਣ ਡਈ ਆ ਵੀ ਕਰਨ ਦੀ ਵੇਖ ਤੂੰ ਗੱਲ।
ਕੀ ਹੋਇਆ ਹੁਣ?
ਪੱਠੇ ਕੀ ਪਾਏ ਗਾੜੀ ਮੱਝ ਦੇ, ਤੂੜੀ ਸੁੱਟ ਗਿਆ ਤੇ ਹਰਿਆ ਵੱਢਣ ਖੁਣੋਂ ਪਾਇਆ ਹੀ ਨਹੀਂ ਮੱਝ ਨੂੰ, ਤੇ ਕੀ ਉਹਨੇ ਦੁੱਧ ਧੀਏ ਦੇਣਾ ਰਾਤ ਨੂੰ ਘੁੱਟ?
ਮੰਮੀ, ਮੈਂ ਤਾਂ ਤੇ ਤੁਹਾਨੂੰ ਕਹਿੰਨੀ ਆ ਕਿ ਇਹਨੂੰ ਬਹੁਤਾ ਫਿਰਨ ਨਾ ਜਾਣ ਦਿਆ ਕਰੋ।
ਆਹੋ।
ਚੱਲ ਇਹ ਵੀ ਘਰ ਦਾ ਕੰਮ ਕੁੰਮ ਤੇ ਕਰਿਆ ਕਰੇ, ਵਿਹਲਾ ਕਦੀ ਮੁੰਡੇ ਨਾਲ ਕਿਤੇ ਚੱਲ ਜਾਂਦਾ, ਕਦੀ ਕਿਤੇ ਚੱਲ ਜਾਂਦਾ ਵਾ।
ਘਰ ਦਾ ਕੰਮ ਇਦਾਂ ਦਾ ਹੀ ਕਰਦਾ ਈ ਫਿਰ, ਜੇ ਡਾਹੋ ਤੇ ਆ ਕਰ ਗਿਆ ਮਾੜਾ ਮੋਟਾ ਆੜਾ ਬਾੜਾ, ਤੂੜੀ ਸੁੱਟ ਕੇ ਤੇ ਚੱਲ ਗਿਆ। ਉਹ ਹੁਣ ਮੈਂ ਆਣ ਕੇ ਵੇਖਿਆ ਵਾ ਵੀ ਵੇਖਾਂ ਤੇ ਸਹੀ ਪੱਠੇ ਪਾ ਗਿਆ ਵਾ।
ਆਹ ਤੇ ਜੇ ਕਹੀਏ ਤੇ ਫਿਰ ਗਾੜੀਓਂ ਬੋਲਦਾ ਵਾ।
ਫਿਰ ਗਾੜੀ ਬੋਲਦਾ, ਮੈਂ ਕਵਾਂ ਵੀ ਕੀ, ਡਰ ਪਿਓਾਂ ਦਾ ਹੀ ਹੁੰਦਾ ਵਾ, ਮਾਵਾਂ ਦਾ ਡਰ ਨਹੀਂ ਹੁੰਦਾ।
ਮੰਮੀ, ਥੋੜਾ ਬਹੁਤਾ ਡਰਾ ਕੇ ਰੱਖਿਆ ਕਰੋ। ਹੁਣ ਤੁਸੀਂ ਇਹਨੂੰ ਕਹਿਣਾ ਆ, ਹੋਰ ਕਿਹਨੇ ਕਹਿਣਾ ਆ?
ਕੀ ਡਰਾਵਾਂ ਮੈਂ? ਕਹਿੰਨੀ ਤੇ ਪੁੱਤ ਮੈਂ ਬਥੇਰਾ ਵਾਂ, ਪਰ ਹੁਣ ਮੈਂ ਕੀ ਕਰਾਂ ਫਿਰ? ਹੁਣ ਸਿਆਣਾ ਬਿਆਣਾ ਹੋਇਆ ਆਪ ਬਰੋਬਰ, ਹੁਣ ਨਿਆਣਾ ਤੇ ਹੈ ਹੀ ਨਹੀਂਗਾ।
ਚੱਲ ਕੋਈ ਗੱਲ ਨਹੀਂ ਆ, ਤੇ ਮੈਂ ਤੁਹਾਡੇ ਨਾਲ ਫੇਰ ਇੱਕ ਗੱਲ ਕਰਨੀ ਆ ਕਿ ਦੱਸੋ ਫਿਰ ਕਿੱਦਾਂ ਵਾ?
ਹਾਂ। ਦੱਸਣਾ ਕੀ ਹੈ ਪੁੱਤ, ਪੁੱਛਿਆ ਸੀ ਮੈਂ ਕਰਨ ਨਾਲ ਕੀਤੀ ਸਲਾਹ।
ਕੀ ਕਹਿੰਦਾ ਵਾ?
ਤੇ ਮੈਂ ਕਿਹਾ ਵੀ ਇਦਾਂ ਭੈਣ ਤੇਰੀ ਆਖਣ ਡਈ ਆ ਵੀ ਮੈਨੂੰ ਪੜ੍ਹਾ ਦਿਓ ਥੋੜਾ ਬਹੁਤਾ ਗਾੜੀ।
ਅੱਛਾ।
ਤੇ 12ਵੀਂ ਦਾ ਕੀ ਮੁੱਲ ਆ? ਤੇ ਆਂਦਾ ਸੀ ਵੀ ਚੱਲ ਫਿਰ ਮੰਮੀ ਜੇ ਬਹੁਤਾ ਖਹਿੜਾ ਕਰਦੀ ਆ ਨਾ, ਤੇ ਚੱਲ ਫਿਰ ਪਾ ਦਿੰਨੇ, ਪੜ੍ਹ ਲਵੇ। ਤੇ ਪਰ ਇੱਕ ਗੱਲ ਹੈਗੀ ਆ ਵੀ ਪੜ੍ਹਨ ਜਾਣਾ ਵਾ ਤੇ ਆਪਣੇ ਸਿੱਧੇ ਰਾਹ ਜਾਣਾ, ਸਿੱਧੇ ਆਉਣਾ, ਕੁੜੀਆਂ ਦੇ ਨਾਲ ਉੱਧਰ ਆਧਰ ਨਹੀਂ ਫਿਰਨਾ।
ਨਹੀਂ ਨਹੀਂ ਮੰਮੀ, ਦੱਸ ਅੱਗੇ ਤੁਹਾਨੂੰ ਕਿੰਨਾ ਕੁ ਲਾਂਭਾ ਆਇਆ ਆ?
ਆਹ। ਕੋਈ ਲਾਂਭਾ ਨਹੀਂ ਸਾਨੂੰ ਧੀਏ ਆਉਣਾ ਚਾਹੀਦਾ।
ਅੱਗੇ ਵੀ ਤੇ ਪਲੱਸ 2 ਕੀਤੀ ਆ, ਦੱਸੋ ਜੇ ਕਿਤੇ ਇੱਧਰ ਉੱਧਰ ਗਈ ਆ ਤੇ।
ਚਲੋ ਉਹ ਤੇ ਕੀਤੀ ਆ, ਚੰਗਾ ਕਰ ਲਿਆ ਤੂੰ, ਬੜੀ ਸੋਹਣੀ ਪਲੱਸ 2।
ਕੁੜੀਆਂ ਨਾਲ ਸਿੱਧੇ ਜਾਈਦਾ, ਸਿੱਧੇ ਘਰ ਆ ਜਾਈਦਾ ਵਾ।
ਆ ਬਸ ਇਹੋ ਹੀ ਗੱਲ ਆ ਵੀ ਸਾਨੂੰ ਉਲਾਂਭਾ ਨਾ ਆਵੇ ਤੇ ਪੜ੍ਹ ਲੈ ਤੂੰ। ਤੇ ਬਾਕੀ ਇਹ ਦੂਜੀ ਗੱਲ ਇਹ ਵੀ ਆ ਵੀ ਜਿੱਦਣ ਕਿਤੇ ਸਾਨੂੰ ਚੰਗੇ ਘਰ ਦੀ ਦੱਸ ਪੈ ਗਈ ਨਾ, ਤੇ ਆਹਾਂ ਰਿਸ਼ਤਾ ਤੇਰਾ ਕਰ ਦੇਣਾ ਸੀ, ਪੜ੍ਹਾਈ ਨਹੀਂ ਵੇਖਣੀ ਮੁੜ ਕੇ।
ਚਲੋ ਠੀਕ।
ਆਹੋ, ਜੇ ਚੰਗਾ ਘਰ ਮਿਲ ਗਿਆ ਤੇ ਫਿਰ ਆਹ ਕਰ ਦੇਣਾ ਸੀ। ਠੀਕ ਆ ਨਾ?
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਆ।
ਆਹੋ, ਚਲੋ ਚੰਗੀ ਗੱਲ ਆ, ਚਲੋ ਇਦਾਂ ਹੀ ਆ।
ਨਾ।
ਹੁਣ ਫਿਰ
ਪਰ ਇਹ ਵੀ ਕਰਨ ਨੂੰ ਵੀ ਥੋੜਾ ਬਹੁਤਾ ਸਮਝਾਇਆ ਕਰੋ।
ਕੋਈ ਨਹੀਂ, ਸਮਝਾਵਾਂਗੀ ਬਥੇਰਾ, ਅੱਗੇ ਵੀ ਸਮਝਾਉਂਦੀ ਆ ਪੁੱਤ ਮੈਂ, ਹੋਰ ਸਮਝਾ ਲਾਂਗੀ। ਹੁਣ ਗਾੜੀ ਉਹਦੇ ਮੰਨਣ ਦੀ ਗੱਲ ਆ ਨਾ, ਚਲੋ ਸਮਝਾਵਾਂਗੀ ਬਹਿ ਕੇ। ਕੋਈ ਗੱਲ ਨਹੀਂ ਪੁੱਤ, ਸਮਝਾਵਾਂਗੀ ਮੈਂ, ਸਮਝਾਉਣੀ ਤੇ ਅੱਗੇ ਵੀ ਹੈਗੀ ਆ, ਪਰ ਹੁਣ ਮੈਂ ਜਿਹੜੀ ਡਾਂਟ ਕੇ ਸਮਝਾਵਾਂਗੀ ਉਹਨੂੰ।
ਅਸਲ ਕਰਿਓ ਗੱਲ ਉਹਦੇ ਨਾਲ ਵੀ ਇੱਕ ਵਾਰ।
ਨਹੀਂ ਆਖੇ ਲੱਗਦਾ, ਫਿਰ ਹੁਣ ਮੈਂ ਡਾਂਟਾਂਗੀ ਨਾ ਵੀ ਕੀ ਕਰਦਾ, ਮੰਨਦਾ ਕਿ ਨਹੀਂ ਮੰਨਦਾ।
ਹਾਂ। ਚਲੋ ਵੇਖ ਲਓ ਤੁਸੀਂ, ਪਾ ਲਓ ਫਿਰ ਪੱਠੇ।
ਮੰਨੇਗਾ ਉਦਾਂ ਤੇ ਏਡੀ ਗੱਲ ਨਹੀਂ ਗੀ, ਨਿਆਣਾ ਤੇ ਨਹੀਂ ਗਾ ਉਹ।
ਕੋਈ ਨਹੀਂ, ਸਮਝ ਜਾਣਾ ਮੰਮੀ।
ਹਾਂ, ਸਮਝ ਵਾਲਾ ਵਾ, ਚਲੋ ਕੋਈ ਨਹੀਂ, ਸਮਝੇਗਾ ਹੀ, ਅਜੇ ਹੈ ਵੀ ਨਿਆਣ ਸਿਆਣੀ ਆ ਨਾ। ਕਵਾਂਗੀ ਉਹਨੂੰ, ਸਮਝਾਵਾਂਗੀ, ਪੁੱਤ ਤੂੰ ਆਪ ਸਿਆਣਾ ਬਣ, ਤੇਰੇ ਸਿਰ ਤੇ ਕਿਹੜਾ ਪਿਓ ਜਿਹਨੇ ਤੈਨੂੰ ਸਮਝਾਉਣਾ ਵਾ।
ਮੇਰਾ ਇਰਾਦਾ ਡੰਡੀਆਂ ਜਿਹੀਆਂ ਤੋੜ ਕੇ ਨਾ, ਧੋ ਕੇ ਤੇ ਰੱਖ ਹੀ ਲੈਨੀ ਆ। ਚੱਲ ਵਿਚਾਰੀ ਨੇ ਰੋਟੀ ਪਾਣੀ ਸੰਦੀਪ ਨੇ ਬਣਾ ਲਿਆ ਵਾ।
ਮੰਮੀ।
ਹਾਂ ਪੁੱਤ।
ਉਹ ਮੈਂ ਨਾ ਜਾਣਾ ਸੀ ਕਿਤੇ ਤੇ 500 ਰੁਪਈਆ ਦੇਈ ਹਾਂ।
500 ਰੁਪਈਆ? ਤੇ ਜਿਹੜੇ ਕੱਲ੍ਹ ਦਿੱਤੇ ਉਹ ਕਿੱਥੇ ਆ?
ਆਹੋ। ਉਹ ਕੋ ਤੇ ਮੈਂ ਤੇਲ ਪਾ ਲਿਆ 300 ਰੁਪਈਏ ਦਾ ਮੋਟਰਸਾਈਕਲ 'ਚ, ਰੋਜ਼ ਤੇ ਜਾਈਦਾ ਵਾ, ਤੇ 200 ਨਾਲ ਮੈਂ ਖਾ ਪੀ ਲਿਆ ਉੱਥੇ।
ਮੇਰੀ ਸੁਣ ਗੱਲ, ਪੈਸੇ ਰੁੱਖਾਂ ਨੂੰ ਲੱਗੇ ਆ? ਜਦੋਂ ਕਹਿਣਾ 500 ਦੇ ਦੇ ਮੰਮੀ, 1000 ਦੇ ਦੇ, ਪਿਓ ਤੇਰਾ ਮੇਰੇ ਕੋਲ ਹਿਸਾਬ ਲੈਂਦਾ ਵਾ, ਉਹਨੂੰ ਮੈਂ ਕੀ ਦੱਸਾਂ ਵੀ ਕਿੱਥੇ ਜਾਂਦੇ ਰੋਜ਼ ਪੈਸੇ।
ਤੇ ਕੋਈ ਗੱਲ ਨਹੀਂ, ਸਾਡੇ ਜੋਗੇ ਹੀ ਆ।
ਤੇਰੇ ਜੋਗੇ ਤੇ ਮੰਗ ਹਾਂ ਪਿਓ ਆਪਣੇ ਕੋਲ, ਤੈਨੂੰ ਦਵੇ ਗਿਣ ਕੇ ਚੈੱਕ।
ਉਹ ਦੋ ਗਾ, ਮੈਨੂੰ ਚਾਹੀਦੇ ਆ, ਮੈਂ ਜਾਣਾ ਵਾ।
ਮੇਰੇ ਕੋਲ ਹੈ ਨਹੀਂ ਕੋਈ ਪੈਸਾ, ਸੌਦੇ ਵਾਸਤੇ ਰੱਖੇ ਆ ਮੈਂ, ਤੂੰ ਮੂੰਹ ਅੱਡ ਕੇ ਆ ਜਾਂਦਾ ਮੇਰੇ ਵੱਲ।
ਉਹ ਮੁੰਡੇ ਖਲੋਤੇ ਆ ਇੱਥੇ ਅੱਡੇ ਤੇ, ਮੈਂ ਜਾਣਾ ਵਾ, ਸੱਦਣ ਡੇ ਆ।
ਤੇ ਮੈਨੂੰ ਮੁੰਡਿਆਂ ਦਾ ਠੇਕਾ ਵਾ? ਤੂੰ ਜੋ ਲਾਰਾ ਲਾ ਕੇ ਆ ਜਾਣਾ ਵੀ ਮੈਂ ਪੈਸੇ ਲੈ ਕੇ ਆਇਆ, ਤੈਨੂੰ ਘਰ ਦਾ ਕੰਮ ਧੰਦਾ ਕੋਈ ਨਹੀਂ ਲੱਭਦਾ। ਉਹ ਪ੍ਰਾਹੁਣਾ ਵਿਚਾਰਾ ਨਾਲ ਕੰਮ ਕਰ।
ਉਹ ਕੋਈ ਨਹੀਂ, ਆਣ ਕੇ ਮੈਂ ਪੱਠੇ ਪੁੱਠੇ ਪਾ ਦਿੰਦਾ ਵਾ।
ਨਹੀਂ, ਪੱਠੇ ਤੂੰ ਸਵਾਹ ਪਾਉਣੇ ਆ, ਪ੍ਰਾਹੁਣਾ ਨਾਲ ਕੰਮ ਕਰਾਉਂਦਾ ਵਾ। ਤੈਨੂੰ ਤਾਂ ਆਪ ਨੂੰ ਸ਼ਰਮ ਚਾਹੀਦੀ ਆ ਵੀ ਮੇਰਾ ਭਣਵਈਆ ਲੱਗਦਾ ਵਾ ਤੇ ਮੈਂ ਇਦਾਂ ਦੇ ਕੰਮ ਨਾ ਕਰਾਂ।
ਤੇ ਉਹਨੂੰ ਨਾ ਖੜਿਆ ਕਰੇ ਡੈਡੀ, ਕਿਉਂ ਖੜਦਾ ਵਾ ਉਹਨੂੰ?
ਤੇ ਤੂੰ ਚੱਲ ਜਿਆ ਕਰ ਜੇ ਤੈਨੂੰ ਇੰਨੀ ਸ਼ਰਮ ਹੈਗੀ ਆ ਤੇ।
ਤੇ ਮੈਂ ਹੁਣ ਉੱਥੇ ਨਹੀਂ ਜਾਣਾ ਹੁੰਦਾ ਕਾਲਜ?
ਕਾਲਜ ਜਾਣਾ ਹੁੰਦਾ ਵਾ, ਪੜ੍ਹ ਕੇ ਤਾਂ ਤੂੰ ਰੰਗ ਲਾਉਣੇ ਆ। ਆ ਜਿਹੜੇ ਕੰਮ ਕਰਨ ਡਿਆ ਮੈਨੂੰ ਦਿਖਣ ਹੀ ਡਏ ਆ।
ਚੱਲ ਦੋ ਗਾ ਮੈਨੂੰ, ਥੋੜੇ ਦੇ ਦਿਓ ਫਿਰ।
ਮੇਰੇ ਕੋਲ ਹੈ ਨਹੀਂਗੇ ਰੁਪਈਆ, ਮੇਰੇ ਕੋਲ 200 ਹੀ ਓ, ਜੇ ਖੜਨਾ ਤੇ ਲੈ ਜਾ।
ਚੱਲ 200 ਹੀ ਦਿਓ ਮੈਨੂੰ। ਐਵੇਂ ਉਹ ਗੱਲ।
ਆ ਦਵਾਂ, ਤੇਰਾ ਤੇ ਕੰਮ ਹੀ ਇਹੋ ਰੋਜ਼ ਦਾ।
ਉਹ ਮੰਮੀ, ਲੈ ਆਵਾ ਗਾਂ।
ਲਵਲੀ।
ਹਾਂਜੀ।
ਕੀ ਗੱਲ ਹੋਈ ਮੰਮੀ ਨਾਲ?
ਉਹ ਮੰਮੀ ਨਾਲ ਭੈਣ ਕੀ ਗੱਲ ਹੋਣੀ ਆ, ਪੈਸੇ ਮੰਗਣ ਡਿਆ ਸੀ 500, ਗਾੜੀਆਂ ਤੜਫਣ ਡੇ ਸੀ ਤੇ ਦੱਸ 500 ਰੁਪਈਆ ਹੀ ਮੰਗ ਲਿਆ ਸੀ।
ਚੱਲ ਕੋਈ ਗੱਲ ਨਹੀਂ, ਪੈਸੇ ਤੇ ਚੱਲ ਮੈਂ ਦੇ ਦਿੰਨੀ ਆ। ਤੂੰ ਨਾ ਮੰਮੀ ਡੈਡੀ ਨੂੰ ਖਪਾਇਆ ਨਾ ਕਰ, ਟਾਈਮ ਨਾਲ ਉੱਠ ਕੇ ਤੇ ਆਪਣਾ ਕੰਮ ਕਰ ਲਿਆ ਕਰ, ਫਿਰ ਕਾਲਜ ਚੱਲ ਜਾਇਆ ਕਰ।
ਉਹ ਭੈਣ, ਹੁਣ ਕਰਨਾ ਤੇ ਹੈਗਾ ਵਾ, ਜਿਹੜਾ ਮੈਂ ਕੰਮ ਕਰਨਾ ਵਾ ਨਾ, ਉਹਦਾ ਨਾਂ ਹੀ ਨਹੀਂਗਾ ਕਰਦੇ।
ਜਿੱਦਣ ਛੁੱਟੀ ਹੁੰਦੀ ਆ ਉਦੋਂ ਵੀ ਤੂੰ ਟਾਈਮ ਨਾਲ ਨਹੀਂ ਉੱਠਦਾ, ਮੁੰਡਿਆਂ ਨਾਲ ਤੁਰ ਪੈਣਾ ਵਾ ਤੂੰ। ਇਹ ਕੰਮ ਚੰਗੇ ਥੋੜੀ ਆ।
ਤੇ ਛੁੱਟੀ ਵਾਲੇ ਦਿਨ ਤੇ ਹੁਣ ਮੈਂ ਸੌਣਾ ਹੀ ਹੁੰਦਾ ਵਾ।
ਚੱਲ ਕੰਮ ਕੁਮ ਕਰਕੇ ਤੇ ਬੰਦਾ ਆਪਣਾ ਲੰਮੇ ਪੈ ਜਾਂਦਾ ਫਿਰ। ਨਾ ਖਪਾਇਆ ਕਰ ਮੰਮੀ ਡੈਡੀ ਨੂੰ, ਉਹ ਮੈਨੂੰ ਕਹਿੰਦੇ ਰਹਿੰਦੇ ਬਾਅਦ ਚ।
ਉਹ ਚੱਲ ਕੋਈ ਗੱਲ ਨਹੀਂ, ਉਹ ਇੱਥੇ ਚੱਲਿਆ ਸੀ, ਮੈਂ ਤੇ ਅੱਡੇ ਤੇ ਚੱਲਿਆ ਸੀ ਹੁਣ।
ਕਹਿੰਦੇ ਉਹ ਮੈਨੂੰ ਕਹਿੰਦੇ ਆ ਤੂੰ ਭੂਏ ਚੜਾਇਆ ਵਾ ਉਹਨੂੰ, ਤੂੰ ਕੁਝ ਕਹਿੰਦੀ ਨਹੀਂ ਆ।
ਚੱਲ ਕੋਈ ਗੱਲ ਨਹੀਂ, ਉੱਠ ਜਾ ਕਰੂੰਗਾ, ਹੁਣ ਤੇ ਮੈਨੂੰ ਜਾਣ ਦਿਓ।
ਚੱਲ ਕੋਈ ਗੱਲ ਨਹੀਂ, ਮੈਂ ਦਿੰਨੀ ਪੈਸੇ ਲਿਆ ਕੇ, ਠੀਕ ਆ? ਤੂੰ ਮੰਮੀ ਨੂੰ ਨਾ ਦੱਸੀ ਫਿਰ।
ਜਾਓ, ਉੱਥੇ ਗਏ ਹੋਣੇ। ਚੱਲ ਕੋਈ ਗੱਲ ਨਹੀਂ ਦੱਸਦਾ। ਚੱਲ ਭੈਣ ਚੰਗੀ ਆ, ਇਹ ਆ ਵੀ ਔਖੇ ਟਾਈਮ ਸਾਥ ਦੇ ਦਿੰਦੀ ਆ। ਮੰਮੀ ਕੋਲ ਵੀ ਲੈ ਲੈਣਾ ਵਾ ਤੇ ਇਹਦੇ ਕੋਲ ਵੀ ਲੈ ਲੈਣਾ।
ਆ ਲੈ ਪੈਸੇ, ਜਿੱਥੇ ਵੀ ਚੱਲਿਆ ਵਾ ਨਾ ਟਾਈਮ ਨਾਲ ਘਰ ਆ ਜੀ, ਠੀਕ ਹੈ ਨਾ? ਬਹੁਤਾ ਮੁੰਡਿਆਂ ਨਾਲ ਫਿਰਿਆ ਨਾ ਕਰ।
ਚੱਲ ਓਏ ਉੱਚੀ ਨਾ ਬੋਲ, ਉਹਨੇ ਸੁਣ ਲੈਣਾ ਈ ਆ ਫੇਰ।
ਉੱਚੀ ਨਾ ਬੋਲ, ਟਾਈਮ ਨਾਲ ਆ ਜੀ ਹੁਣ।
ਮੰਮੀ ਨੇ ਕਿਹੜੇ ਲਿਆਉਣੇ ਆ।
ਚੱਲ ਆ ਵੀ ਚੰਗਾ ਹੋਇਆ ਵਾ ਕਿ ਮੰਮੀ ਮੰਨ ਗਏ ਆ। ਪਹਿਲਾਂ ਤੇ ਨਾ ਇਦਾਂ ਹੀ ਕਰੀ ਜਾਂਦੇ ਸੀ ਕਿ ਨਹੀਂ ਪਾਉਣਾ, ਪਰ ਮੈਨੂੰ ਵੀ ਡਰ ਜਿਹਾ ਲੱਗੀ ਜਾਣ ਡਿਆ ਸੀ ਕਿ ਸੱਚੀ ਕਿਤੇ ਇਹਨਾਂ ਨੇ ਪਾਉਣਾ ਹੀ ਨਹੀਂ ਆ ਮੈਨੂੰ। ਚੱਲ ਇਦਾਂ ਕਰਦੀ ਆ, ਜੋਤ ਨੂੰ ਪਹਿਲਾਂ ਦੱਸਦੀ ਆ ਕਿ ਘਰ ਦੇ ਮੰਨ ਗਏ ਆ ਹੁਣ ਤੇ ਆਪਾਂ ਇਕੱਠੀਆਂ ਜਾਇਆ ਕਰਾਂਗੇ। ਪਤਾ ਨੀ ਕਿੱਥੇ ਗਈ, ਚੁੱਕਣ ਵੀ ਨਹੀਂ ਡਈ। ਹੈਲੋ, ਕਿੱਥੇ ਗਈ? ਫੋਨ ਨਹੀਂ ਚੁੱਕਣ ਦੀ।
ਤੇਰਾ ਚੰਗਾ ਵਾ, ਕੋਠੇ ਤੇ ਵਿਹਲੀ ਬੈਠੀ, ਕੰਮ ਨਹੀਂ ਕੋਈ ਵੀ ਹੈਗਾ? ਆਹੋ, ਤੈਨੂੰ ਕਿਹੜੀ ਕੰਮ ਕਰਨ ਦੀ ਲੋੜ ਵਾ। ਗੱਲ ਕੀ ਦੱਸਣੀ ਆ, ਮੈਂ ਇਹ ਕਹਿਣਾ ਸੀ ਕਿ ਮੰਮੀ ਹੁਣੀ ਮੰਨ ਗਏ ਆ ਹੁਣ, ਕਹਿੰਦੇ ਸੀ ਕਿ ਤੁਹਾਨੂੰ ਅੱਗੇ ਪਾ ਦਿੰਨੇ ਆ ਆਪਾਂ। ਜਾਣਾ ਵਾ ਐਡਮਿਸ਼ਨ ਕਰਾਉਣ, ਹੁਣ ਕਰਨ ਹੈ ਨਹੀਂ ਆ ਘਰੇ, ਹੁਣ ਕੱਲ ਨੂੰ ਜਾਵਾਂਗੇ। ਆਹੋ। ਤੇ ਹੋਰ ਕੀ ਆ, ਸੱਚੀ ਮੈਨੂੰ ਤੇ ਆਪ ਇੰਨੀ ਖੁਸ਼ੀ ਹੋਣ ਡਈ ਆ ਨਾ ਵੀ ਚੱਲ ਫੇਰ ਆਪਾਂ ਇਕੱਠੀਆਂ ਹੋ ਜਾਣਾ ਆ। ਨਹੀਂ ਤੇ ਉਦਾਂ ਸਾਨੂੰ ਕਿੱਥੇ ਇਹਨਾਂ ਨੇ ਮਿਲਣ ਦੇਣਾ ਸੀ ਤੇ ਨਾ ਜਾਣ ਹੀ ਦੇਣਾ ਸੀ। ਨਾ ਬਸ ਇੰਨੀ ਗੱਲ ਤੈਨੂੰ ਮੈਂ ਦੱਸਣੀ ਸੀ, ਮੈਂ ਕਰੂੰਗੀ ਫੇਰ, ਮੈਂ ਕੰਮ ਕਰਨਾ ਆ, ਤੂੰ ਤੇ ਵਿਹਲੀ ਆ। ਨਾ ਤੈਨੂੰ ਕੋਈ ਕੰਮ ਆ ਨਾ ਕੋਈ ਹੋਰ, ਮੰਮੀ ਤੇਰੀ ਸਾਰਾ ਕੰਮ ਕਰ ਲੈਂਦੀ ਆ। ਚੱਲ ਠੀਕ ਆ ਫਿਰ। ਹਾਂ, ਓਕੇ। ਚੱਲ ਹੁਣ ਇਹਨੂੰ ਵੀ ਦੱਸਤਾ ਵਾ ਨਾ, ਇਹਨੂੰ ਵੀ ਹੌਸਲਾ ਹੋ ਜਾਊਗਾ। ਕੱਲ ਦਾ ਫੋਨ ਤੇ ਫੋਨ ਚਾੜਿਆ ਸੀ ਇਹਨੇ ਕਿ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ। ਚੱਲ ਹੁਣ ਇਕੱਠੀਆਂ ਜਾਇਆ ਕਰਾਂਗੀਆਂ ਤੇ ਇਕੱਠੀਆਂ ਆ ਜਾਇਆ ਕਰਾਂਗੀਆਂ।
ਦਲਜੀਤ।
ਹਾਂਜੀ ਮੰਮੀ।
ਪੁੱਤ, ਤੂੰ ਸਿਰ ਫੜ ਕੇ ਬੈਠਾ ਵਾ, ਕੀ ਗੱਲ ਹੋਈ, ਕੀ ਸੋਚਣ ਡਿਆ ਵਾ?
ਕੋਈ ਨੀ ਮੰਮੀ, ਸੋਚਣਾ ਕੀ ਆ, ਸੰਦੀਪ ਆਈ ਮੇਰੇ ਵੱਲ।
ਹਾਂ।
ਉਹ ਕਹਿਣ ਡਈ ਮਤਲਬ ਵੀ ਮੰਮੀ ਹੁਣੀ ਕਹਿਣ ਡੇ ਉੱਥੋਂ ਪੈਲੀ ਵੇਚ ਕੇ ਇੱਥੇ ਆ ਜਾ, ਇੱਥੇ ਪੈਲੀ ਮਿਲਣ ਡਈ ਆ 3-4 ਕਿੱਲੇ।
ਹਾਂ।
ਮੰਮੀ, ਤੁਸੀਂ ਤਾਂ ਆਪ ਸਿਆਣੇ ਹੋ, ਇਦਾਂ ਘਰ ਛੱਡੇ ਜਾਂਦੇ ਆ?
ਪੁੱਤ, ਅਸੀਂ ਵੀ ਦੁਖੀ ਹੋ ਕੇ ਇਹ ਗੱਲ ਕਹਿਣ ਡਏ ਆ। ਸਾਡਾ ਕਿਹੜਾ ਜੀ ਕਰਦਾ ਵਾ ਕਿ ਤੈਨੂੰ ਕਹੀਏ ਉੱਥੋਂ ਘਰ ਬਾਰ ਵੇਚ ਕੇ ਤੇ ਇੱਥੇ ਆ ਜਾ। ਉੱਥੇ ਪੁੱਤ ਸ਼ਰੀਕ ਨੀ ਗੇ ਚੰਗੇ, ਕੱਲਾ ਤੂੰ ਹੈਗਾ ਵਾ। ਜਾਂ ਤਾਂ ਕੋਈ ਇੱਕ ਦੋ ਭਰਾ ਤੇਰਾ ਹੋਰ ਹੁੰਦਾ, ਫੇਰ ਵੀ ਆਸਰਾ ਹੁੰਦਾ ਵੀ ਕੋਈ ਗੱਲ ਨਹੀਂ, ਉਹਨਾਂ ਅਗਲਿਆਂ ਨੂੰ ਵੀ ਡਰ ਹੁੰਦਾ ਵੀ ਦੋ ਤਿੰਨ ਜਾਣੇ ਹੈਗੇ ਆ। ਕੱਲੇ ਜਾਣੇ ਦਾ ਕਾਹਦਾ ਡਰ ਵਾ? ਰਾਤ ਬਰਾਤੇ ਪੈਲੀ ਵਿੱਚ ਤੇ ਜਾਣਾ ਹੀ ਪੈਂਦਾ ਵਾ, ਤੂੰ ਵੀ ਸਿਆਣਾ ਵਾ।
ਮੰਮੀ, ਉਹ ਤੇ ਗੱਲ ਹੈਗੀ ਆ, ਮੇਰੀ ਗੱਲ ਸੁਣੋ, ਅੱਜ ਮੈਂ ਡਰ ਤੋਂ ਨਾ ਉੱਥੇ ਹੀ ਛੱਡ ਕੇ ਆ ਗਿਆ ਹਨਾ, ਕੱਲ ਨੂੰ ਇੱਥੇ ਕਿਤੇ ਕੋਠੀ ਪਾਵਾਂਗਾ ਪੈਲੀ 'ਚ, ਉੱਥੇ ਸ਼ਰੀਕ ਮਾਰੇ ਹੋਣਗੇ, ਉੱਥੋਂ ਵੀ ਛੱਡ ਕੇ ਭੱਜ ਜੂੰਗਾ ਫਿਰ ਮੈਂ।
ਲੈ ਪੁੱਤ, ਅਸੀਂ ਤੇ ਇੱਥੇ ਹੈਗੇ ਆ ਨਾ, ਲਵਲੀ ਆ, ਤੇਰੇ ਡੈਡੀ ਆ, ਇੱਥੇ ਕਿੱਦਾਂ ਤੈਨੂੰ ਕੋਈ ਗੱਲ ਕਰ ਜੂਗਾ? ਇਹ ਤੇਰੇ ਆਪਣੇ ਨਹੀਂਗੇ।
ਕੋਈ ਗੱਲ ਨਹੀਂ ਮੰਮੀ, ਮੈਂ ਸੰਦੀਪ ਨੂੰ ਕਿਹਾ ਸੀ, ਮੈਨੂੰ ਸੋਚਣ ਲਈ ਟਾਈਮ ਚਾਹੀਦਾ ਥੋੜ੍ਹਾ ਜਿਹਾ।
ਕੋਈ ਗੱਲ ਨਹੀਂ, ਅਸੀਂ ਤੈਨੂੰ ਮਜਬੂਰ ਨਹੀਂਗੇ ਕਰਦੇ ਵੀ ਇਹ ਕੰਮ ਕਰ ਹੀ ਕਰ। ਅਕਸਰ ਤੇਰੇ ਵੀ ਭੈਣ ਭਰਾ ਵਾ, ਤੂੰ ਉਹਨਾਂ ਨਾਲ ਸਲਾਹ ਕਰ ਲਾ ਕਿ ਕਿੱਦਾਂ ਮੈਂ ਕਰਾਂ।
ਭੈਣ ਭਰਾ ਮੰਮੀ ਚੰਗੇ ਹੁੰਦੇ ਤੇ ਮੈਂ ਇੱਥੇ ਆਉਂਦਾ, ਉਹਨਾਂ ਕੋਲ ਨਾ ਜਾਂਦਾ?
ਚੱਲ ਕੋਈ ਗੱਲ ਨਹੀਂ, ਤੂੰ ਠੰਡੇ ਦਿਮਾਗ ਨਾਲ ਇੱਕ ਵਾਰ ਸੋਚ ਲੈ ਪੁੱਤ।
ਕੋਈ ਗੱਲ ਨਹੀਂ ਮੰਮੀ, ਸਲਾਹ ਕਰਕੇ ਨਾ ਮੈਂ ਸੋਚ ਕੇ ਤੁਹਾਨੂੰ ਮੈਂ ਦੱਸ ਦੂੰਗਾ ਸੰਦੀਪ ਨੂੰ।
ਪਰ ਏਦਾਂ ਚੁੱਪ ਕਰਕੇ ਨਹੀਂ ਬੈਠੇ ਰਹੀਦਾ ਹੁੰਦਾ। ਕੋਈ ਗੱਲ ਨਹੀਂ, ਅਸੀਂ ਵੀ ਤੇਰਾ ਪਰਿਵਾਰ ਵਾਂ, ਆਪਣੇ ਮਾਂ ਪਿਓ ਸਮਝ ਸਾਨੂੰ ਵੀ। ਹੁਣ ਦੁੱਖ ਹੀ ਤੇ ਤਾਂ ਹੀ ਤੁਹਾਨੂੰ ਇੱਥੇ ਲਿਆਏ ਆ ਨਾ ਅਸੀਂ।
ਮੰਮੀ, ਤੁਹਾਨੂੰ ਵੀ ਪਤਾ ਵਾ ਘਰ ਜਵਾਈ ਬਣ ਕੇ ਰਹਿਣਾ ਕਿਹੜਾ ਚੰਗਾ ਵਾ।
ਚੰਗਾ ਕਿਉਂ ਨਹੀਂ ਪੁੱਤ? ਮੈਂ ਤਾਂ ਕਦੀ ਤੇਰੇ ਵਿੱਚ ਤੇ ਲਵਲੀ ਵਿੱਚ ਫਰਕ ਹੀ ਨਹੀਂ ਕੀਤਾ। ਤੂੰ ਆਹ ਕਿੱਦਾਂ ਦੀਆਂ ਗੱਲਾਂ ਸੋਚਣ ਡਿਆ ਵਾਂ?
ਉਹ ਤਾਂ ਮੈਂ ਤੁਹਾਡੇ ਕਹਿਣ ਤੇ ਆ ਗਿਆ, ਚਲੋ ਦਸ ਮੰਮੀ ਕਿਹੜਾ 10-15 ਦਿਨ ਇੱਥੇ ਰਹਿਣਾ ਵਾ, ਪੱਕੇ ਰਹਿਣਾ ਮੇਰੇ ਲਈ ਔਖਾ ਹੋ ਜਾਊ।
ਕੋਈ ਗੱਲ ਨਹੀਂ ਪੁੱਤ, ਮੈਂ ਇਹੋ ਸਮਝੂੰਗੀ ਵੀ ਮੇਰੇ ਦੋ ਪੁੱਤ ਸੀ। ਤੂੰ ਏਦਾਂ ਦੀਆਂ ਗੱਲਾਂ ਕਿਉਂ ਸੋਚਣ ਡਿਆ ਵਾ? ਤੇਰੇ ਵੱਲ ਵੇਖ ਕੇ ਨਾ ਸੰਦੀਪ ਵੀ ਹੋਰ ਤਰ੍ਹਾਂ ਕਰਦੀ ਆ। ਪੁੱਤ, ਮੈਂ ਤੇ ਨਾ ਬੜੇ ਲਾਡਾਂ ਚਾਵਾਂ ਦੇ ਨਾਲ ਉਹਨੂੰ ਪਾਲਿਆ ਸੀਗਾ, ਕਦੀ ਝਿੜਕ ਨਹੀਂ ਸੀ ਉਹਨੂੰ ਦਿੱਤੀ। ਉਹਦਾ ਵੀ ਉੱਥੇ ਰਹਿਣਾ ਬੜਾ ਔਖਾ ਵਾ। ਜੇ ਤੈਨੂੰ ਕੁਝ ਹੋ ਗਿਆ ਤਾਂ ਉਹ ਕੀ ਕਰੂਗੀ?
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਸ਼ਾਮ ਤੱਕ ਦੱਸ ਦੇਣਾ ਤੁਹਾਨੂੰ ਕੀ ਕਰਨਾ।
ਮੈਂ ਨਾ ਤੈਨੂੰ ਬਿਲਕੁਲ ਮਜਬੂਰ ਨਹੀਂ ਪੁੱਤ ਕਰਦੀ। ਅਕਸਰ ਤੇਰੇ ਮਾਮੇ ਵੀ ਆ, ਮਾਸੀਆਂ ਵੀ ਆ। ਕੋਈ ਗੱਲ ਨਹੀਂ, ਤੂੰ ਉਹਨਾਂ ਨਾਲ ਸਲਾਹ ਕਰ ਲਾ। ਜਾ ਆ ਤੂੰ ਇੱਕ ਦੋ ਦਿਨ, ਸੰਦੀਪ ਨੂੰ ਲੈ ਜਾ ਨਾਲ, ਸਲਾਹ ਕਰ ਆ। ਜਿੱਦਾਂ ਤੇਰਾ ਮਨ ਬਣੂ ਤੂੰ ਉਦਾਂ ਹੀ ਦੱਸ ਦੇ। ਜੇ ਨਾ ਲੈਣੀ ਹੋਊ ਤਾਂ ਕੋਈ ਗੱਲ ਨਹੀਂ, ਆਪਾਂ ਉੱਥੇ ਠੇਕੇ ਤੇ ਦੇ ਛੱਡਾਂਗੇ।
ਕੋਈ ਗੱਲ ਨਹੀਂ ਮੰਮੀ, ਮੈਂ ਸਲਾਹ ਕਰਕੇ ਤੁਹਾਨੂੰ ਦੱਸ ਦੂੰਗਾ।
ਚੱਲ ਠੀਕ ਆ।
ਠੀਕ ਹੈ।